ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਬਾਕੀ ਆਪਣੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਹਰ ਕੋਈ ਬਣਾ ਸਕਦਾ, ਹਰੇਕ ਰੰਗ ਤੇ ਬਣਾ ਸਕਦੇ ਹਾਂ ਜੀ। ਤੇ ਸੌਖਾ ਬਹੁਤ ਹੈ, ਸੋਹਣਾ ਵੀ ਬਹੁਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਜੀ, ਆਪਾਂ ਫਸਟ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ ਕੁੰਡਾ ਛੱਡ ਕੇ ਆਪਣੇ ਦੋ ਕੁੰਡੇ ਉਲਟੇ ਬਣਾਏ, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ, ਪੰਜ ਕੁੰਡੇ ਹੋ ਗਏ। ਫਿਰ ਤੋਂ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ।
ਫਾਦਰ ਐਗਰੀਕਲਚਰ,
ਫਸਟ ਕੁੰਡਾ ਆਪਾਂ ਤਾਰ ਲਿਆ, ਦੋ ਕੁੰਡੇ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ, ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ।
ਦੋ ਕਿੱਲੇ ਲਗਭਗ। ਨਹੀਂ, ਐਗਰੀਕਲਚਰ ਕਾਗਜ਼ ਹੈ।
ਤੇ ਲਓ ਜੀ, ਆਪਾਂ ਆ ਗਏ ਸਿੱਧੀ ਸਾਈਡ। ਫਸਟ ਕੁੰਡਾ ਉਤਾਰਿਆ, ਦੋ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਕੋਲੇ ਆ ਤਿੰਨ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਪਹਿਲਾਂ ਆਪਾਂ ਤਿੰਨ ਕੁੰਡੇ ਉਤਾਰਾਂਗੇ, ਇਸ ਤਰ੍ਹਾਂ ਲਵਾਂਗੇ ਸਿਲਾਈ ਤੇ, ਧਾਗਾ ਐਂ ਉੱਪਰ ਦੀ ਲੈ ਕੇ ਆਵਾਂਗੇ। ਧਾਗਾ ਆਪਣਾ ਪਿਛਲੇ ਪਾਸੇ ਆ, ਅੱਗੇ ਲੈ ਆਂਦਾ ਆਪਾਂ ਧਾਗਾ। ਹੁਣ ਫਿਰ ਧਾਗਾ ਆਪਾਂ ਪਿੱਛੇ ਕਰ ਦਾਂਗੇ। ਜਿਹੜਾ ਆਪਣਾ ਆਹ ਵਾਲਾ ਕੁੰਡਾ, ਇਹਨੂੰ ਆਪਾਂ ਲਵਾਂਗੇ, ਦੋਵਾਂ ਦੇ ਉੱਪਰੋਂ ਦੀ ਉਲਟਾ ਦਾਂਗੇ। ਹੁਣ ਆਪਣੇ ਕੋਲੇ ਦੋ ਕੁੰਡੇ ਰਹਿ ਗਏ ਜੀ। ਤੇ ਲਓ ਜੀ, ਆਪਾਂ ਬਣਾ ਲਿਆ ਇੱਕ ਕੁੰਡਾ, ਵਲ ਪਾ ਕੇ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿਲਾਈ ਤੇ ਲਵਾਂਗੇ ਇਸ ਤਰ੍ਹਾਂ ਖਾਲੀ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇਹਨਾਂ ਕੁੰਡਿਆਂ ਨੂੰ ਆਪਾਂ ਸਿਲਾਈ ਤੇ ਲੈ ਲਾਂਗੇ, ਫਿਰ ਧਾਗਾ ਆਪਾਂ ਪਿੱਛੇ ਕਰ ਲਵਾਂਗੇ। ਫਿਰ ਆਹ ਕੁੰਡਾ ਆਪਾਂ ਲਵਾਂਗੇ, ਦੋ ਕੁੰਡਿਆਂ ਦੇ ਉੱਪਰੋਂ ਦੀ ਉਲਟਾ ਦੇਵਾਂਗੇ ਤੇ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਫਿਰ ਵਲ ਪਾ ਕੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਆਪਾਂ ਤੁਹਾਨੂੰ ਵਾਰੀ-ਵਾਰੀ ਰਿਕਵੈਸਟ ਕਰਦੇ ਹਾਂ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰੇ ਜਣੇ, ਜਿੰਨੇ ਵੀ ਭੈਣ ਭਰਾ ਵੇਖਦੇ ਆ, ਸਾਰੇ ਜਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਤੇ ਲਓ ਜੀ, ਆਪਾਂ ਸਿਲਾਈ ਬਣਾ ਲਈ ਹੈਗੀ ਸਿੱਧੀ। ਚਾਨਣ ਪੈਂਦਾ ਹੈ ਬਾਹਰ ਦਾ, ਜੇ ਤਾਂ ਹਨੇਰਾ ਕਰ ਲੈਂਦੇ ਹਾਂ, ਬਾਹਰ ਬੰਦ ਕਰ ਲੈਂਦੇ ਹਾਂ, ਤਾਂ ਫੇਰ ਵੀ ਨਹੀਂ ਦਿਖਾਈ ਦਿੰਦਾ। ਹੁਣ ਆਪਾਂ ਬਣ ਦੇਖੋ ਜੀ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਤੇ ਆਪਣੇ ਤਿੰਨ ਕੁੰਡੇ ਆ ਗਏ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਜਿਹੜਾ ਆਪਾਂ ਵਲ ਪਾਇਆ ਸੀ ਕੁੰਡਾ, ਉਹ ਵੀ ਆਪਾਂ ਉਲਟਾ ਬਣਾ ਲੈਣਾ।
ਤੇ ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ ਆ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਇਸ ਸਿਲਾਈ ਵਿੱਚ ਆਪਾਂ ਡਿਜ਼ਾਈਨ ਨਹੀਂ ਬਣਾਉਣਾ, ਇਹਨੂੰ ਆਪਾਂ ਸਿੱਧੀ ਬਣਾਵਾਂਗੇ। ਸਿੱਧੀ ਦਾ ਮਤਲਬ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇਸ ਤਰ੍ਹਾਂ ਬਣਾਵਾਂਗੇ ਜੀ, ਆਪਾਂ ਡਿਜ਼ਾਈਨ ਨਹੀਂ ਪਾਉਣਾ। ਉਲਟੀ ਸਿਲਾਈ 'ਚ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ, ਤਿੰਨ ਕੁੰਡੇ ਉਲਟੇ।
ਉਹ ਬੰਦ ਕਰ ਦੇ ਪਾਣੀ, ਪਾਣੀ ਬੰਦ ਕਰ ਦੇ। ਵਿੱਚੇ ਬਾਅਦ ਪਾਣੀ ਬੰਦ ਕਰ ਦੇ। ਤੇਰੇ ਵਾਲੇ ਲੋਹਾਂ ਦੀ ਘੜੀਆਂ ਪਾਵੇ।
ਤੇ ਲਓ ਜੀ, ਆਪਾਂ ਦੋ ਸਿਲਾਈਆਂ ਬਣਾ ਲਈਆਂ ਤੇ ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ। ਤੇ ਹੁਣ ਦੇਖੋ ਜੀ, ਅੱਗੇ ਆਪਾਂ ਫਿਰ ਤੋਂ ਬਣਾਵਾਂਗੇ ਡਿਜ਼ਾਈਨ। ਇੱਕ ਕੁੰਡਾ ਤਾਰਿਆ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨਾਂ ਕੁੰਡਿਆਂ ਨੂੰ ਆਪਾਂ ਫਿਰ ਤੋਂ ਉਤਾਰ ਲਵਾਂਗੇ। ਧਾਗਾ ਆਪਣੇ ਵੱਲ ਕਰਕੇ ਕੁੰਡੇ ਫਿਰ ਆਪਾਂ ਇਸ ਸਿਲਾਈ 'ਤੇ ਵਾਪਸ ਲੈ ਲਵਾਂਗੇ, ਧਾਗਾ ਪਿੱਛੇ ਕਰ ਲਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਲੰਘਾ ਦਾਂਗੇ ਤੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ। ਇੱਥੇ ਆਪਾਂ ਵਲ ਪਾ ਲਿਆ ਜੀ, ਦੇਖੋ ਚਾਨਣ ਪੈਂਦਾ ਬਾਹਰੋਂ ਤਾਂ ਦਿਖਾਈ ਨਹੀਂ ਦਿੰਦਾ। ਦੋ ਕੁੰਡੇ ਉਲਟੇ, ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਇੱਥੇ ਆਪਾਂ ਜੇ ਬਣਾਉਣੇ ਵੀ ਆਪਾਂ ਇਸ ਤਰ੍ਹਾਂ ਸਿੰਗਲ ਜਿਹਾ ਟਾਂਕਾ ਆਉਂਦਾ ਅਤੇ ਇਹਦੇ 'ਤੇ ਡਬਲ ਆ ਜਾਂਦਾ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਦੇਖੋ ਜੀ, ਦੋ ਟਾਂਕੇ ਆ ਜਾਂਦੇ ਇੱਥੇ ਇਹ। ਆਪਾਂ ਤੁਹਾਨੂੰ ਹੋਰ ਬਣਿਆ ਹੋਇਆ ਦਿਖਾਉਂਦੇ ਥੋੜ੍ਹਾ ਜਿਹਾ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ।
ਆ ਨੀਚੇ ਦੇਖੋ ਦੋ ਆਪਾਂ ਬਣਾਏ ਸੀ ਸਿੰਗਲ ਟਾਂਕੇ ਵਾਲੇ, ਇਹ ਇਸ ਤਰ੍ਹਾਂ ਲੱਗਦਾ। ਤੇ ਆਹ ਥੋੜ੍ਹਾ ਜਿਹਾ ਦੇਖੋ, ਇਹਦੇ 'ਚ ਵੀ ਥੋੜ੍ਹੀ ਜਿਹੀ ਫੁੱਲ ਵੀ ਵੱਡਾ ਬਣ ਜਾਂਦਾ ਅਤੇ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਕਿਸੇ ਵੀ ਰੰਗ 'ਤੇ ਪਾ ਸਕਦੇ ਹੋ ਅਤੇ ਕੋਈ ਵੀ ਪ੍ਰੋਜੈਕਟ ਬਣਾਓ, ਕੋਟੀ, ਸਵੈਟਰ, ਜੈਕਟ, ਹਰੇਕ ਚੀਜ਼ 'ਤੇ ਪਾ ਸਕਦੇ ਹੋ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਇਬ ਅਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਦੇਖਣ ਵਾਲੇ ਤਾਂ ਬਹੁਤ ਜਣੇ, ਲਾਈਕ ਬਹੁਤ ਘੱਟ ਮਿਲਦੇ ਜੀ ਆਪਾਂ ਨੂੰ, ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।